ਓ ਰੱਬ ਦਾ ਮਾਰਿਆ ਹੁੰਦਾ ਜਿਹੜਾ ਮਾੜੀ ਸੋਚ ਦੇਵੇ, ਓ ਮੂੰਹ ਦਾ ਮਿੱਠਾ ਢਿੱਡ ਵਿੱਚ ਵੜ ਕੇ ਫੱਟੀ ਪੋਚ ਦੇਵੇ। ਫਿਰ ਛੇਤੀ ਸਿਰ ਨੀ ਚੱਕਦਾ ਅਮਲੀ ਭੰਨਿਆ ਕੋਰੇ ਦਾ, ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ, ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ। ਓ ਵੱਡਿਆਂ ਤੋਂ ਮੈਂ ਮਾਣ ਪਿੰਡ ਚੋਂ ਭਾਈ ਨੀਵੀਂ ਦਾ, ਵੱਡਿਆਂ ਤੋਂ ਮਿਲੇ ਮਾਣ ਪਿੰਡ ਚੋਂ ਭਾਈ ਨੀਵੀਂ ਦਾ। ਕਰਿਓ ਨਾ ਵਿਸ਼ਵਾਸ ਕਦੇ ਵੱਧ ਚੱਲਣ ਤੀਵੀਂ ਦਾ, ਕਰਿਓ ਨਾ ਵਿਸ਼ਵਾਸ ਕਦੇ ਵੱਧ ਚੱਲਣ ਤੀਵੀਂ ਦਾ। ਬੇਸੁਰਿਆਂ ਨੂੰ ਪਤਾ ਤਾਲ ਕੀ ਪੈਰ ਵੀ ਤੋੜੇ ਦਾ, ਬੇਸੁਰਿਆਂ ਨੂੰ ਪਤਾ ਤਾਲ ਕੀ ਪੈਰ ਵੀ ਤੋੜੇ ਦਾ। ਹੋ ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ, ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ। ਓ ਰਹਿਣ ਮਾਰਦੇ ਸਾਲਾ ਜੇ ਦੁੱਧ ਮਿਲ ਜੇ ਬਿੱਲਿਆਂ ਨੂੰ, ਰਹਿਣ ਮਾਰਦੇ ਸਾਲਾ ਬਈ ਦੁੱਧ ਮਿਲ ਜੇ ਬਿੱਲਿਆਂ ਨੂੰ। ਪੁੱਤ ਜੱਟ ਦਾ ਪਾਲੇ ਬਈ ਜਦੋਂ ਵਾਢਾ ਕਿੱਲਿਆਂ ਨੂੰ।
ਮਿੱਤਰੋ, ਜਿਹੜੀ ਕਲਾ ਹੁੰਦੀ ਆ ਨਾ, ਉਹ ਕਲਾ ਰੱਬ ਹੀ ਦਿੰਦਾ ਵਾ, ਐਂ ਨਹੀਂ ਵੀ ਆਪਾਂ ਕਿਤੋਂ ਖਰੀਦ ਕੇ ਲਿਆ ਸਕਦੇ ਆ, ਉਹ ਊਂ ਨਹੀਂ ਮਿਲਦੀ। ਆਹ ਦੇਖੋ ਬਾਈ ਨਾ ਬੱਕਰੀਆਂ ਚਾਰਦਾ ਵਾ ਤੇ ਕਲਾ ਦੇਖੋ, ਮਹਾਰਾਜ ਨੇ ਇਹਨੂੰ ਕਿੱਡੀ ਵੱਡੀ ਕਲਾ ਬਖਸ਼ੀ ਆ ਤੇ ਕਿੰਨਾ ਵਧੀਆ ਗਾਉਂਦਾ ਵਾ। ਹੋਰ ਜੀ ਕੀ ਹਾਲ ਆ, ਕਾਇਮ ਆ ਸਿਹਤਾਂ?
ਠੀਕ ਆ ਜੀ, ਹਾਂ ਜੀ, ਕਿਰਪਾ ਮਾਲਕ ਦੀ।
ਤੇ ਬੱਕਰੀਆਂ ਦਾ ਕੰਮ ਹੀ ਆਪਣਾ?
ਹਾਂਜੀ ਵੀਰੇ, ਬੱਕਰੀਆਂ ਦਾ ਕੰਮ ਹੀ ਹੈ।
ਠੀਕ ਆ। ਤੇ ਗਾਉਣ ਫਿਰ ਕਦੋਂ ਤੋਂ ਲੱਗ ਗਿਆ ਸੀਗਾ?
ਗਾਉਣ ਜੀ ਮੈਂ ਨਿੱਕਾ ਹੁੰਦਾ ਹੀ ਗਾਉਣਾ ਏ।
ਆ, ਨਿੱਕਾ ਹੁੰਦਾ ਹੀ ਗਾਉਣਾ?
ਹਾਂਜੀ।
ਲਿਖਦਾ ਵੀ ਆਪ ਹੀ ਆ?
ਲਿਖਦਾ ਵੀ ਆਪ ਹੀ ਆ ਤੇ ਗਾਉਣਾ ਵੀ ਆਪ ਹੀ ਆ।
ਠੀਕ ਆ, ਤੇ ਸਾਨੂੰ ਫਿਰ ਅੱਜ ਕੀ ਸੁਣਾਏਂਗਾ?
ਅੱਜ ਤੁਹਾਨੂੰ ਲੋਕ ਤੱਤ ਗੀਤ ਸੁਣਾਉਣਾ ਜੀ।
ਠੀਕ ਆ, ਤੇ ਸੁਣਾ ਦੇ ਕਰਾਂ ਫਿਰ ਅੱਜ।
ਹੋ ਰੱਬ ਦਾ ਮਾਰਿਆ ਹੁੰਦਾ ਜਿਹੜਾ ਮਾੜੀ ਸੋਚ ਦੇਵੇ, ਹੋ ਰੱਬ ਦਾ ਮਾਰਿਆ ਹੁੰਦਾ ਜਿਹੜਾ ਮਾੜੀ ਸੋਚ ਦੇਵੇ, ਓ ਮੂੰਹ ਦਾ ਮਿੱਠਾ ਢਿੱਡ ਵਿੱਚ ਵੜ ਕੇ ਫੱਟੀ ਪੋਚ ਦੇਵੇ। ਫਿਰ ਛੇਤੀ ਸਿਰ ਨੀ ਚੱਕਦਾ ਅਮਲੀ ਭੰਨਿਆ ਕੋਰੇ ਦਾ, ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ, ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ। ਹੋ ਵੱਡਿਆਂ ਤੋਂ ਮੈਂ ਮਾਣ ਪਿੰਡ ਚੋਂ ਭਾਈ ਨੀਵੀਂ ਦਾ, ਵੱਡਿਆਂ ਤੋਂ ਮਿਲੇ ਮਾਣ ਪਿੰਡ ਚੋਂ ਭਾਈ ਨੀਵੀਂ ਦਾ। ਕਰਿਓ ਨਾ ਵਿਸ਼ਵਾਸ ਕਦੇ ਵੱਧ ਚੱਲਣ ਤੀਵੀਂ ਦਾ, ਕਰਿਓ ਨਾ ਵਿਸ਼ਵਾਸ ਕਦੇ ਵੱਧ ਚੱਲਣ ਤੀਵੀਂ ਦਾ। ਬੇਸੁਰਿਆਂ ਨੂੰ ਪਤਾ ਤਾਲ ਕੀ ਪੈਰ ਵੀ ਤੋੜੇ ਦਾ, ਬੇਸੁਰਿਆਂ ਨੂੰ ਪਤਾ ਤਾਲ ਕੀ ਪੈਰ ਵੀ ਤੋੜੇ ਦਾ। ਹੋ ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ, ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ।
ਓ ਰਹਿਣ ਮਾਰਦੇ ਸਾਲਾ ਜੇ ਦੁੱਧ ਮਿਲ ਜੇ ਬਿੱਲਿਆਂ ਨੂੰ, ਰਹਿਣ ਮਾਰਦੇ ਸਾਲਾ ਬਈ ਦੁੱਧ ਮਿਲ ਜੇ ਬਿੱਲਿਆਂ ਨੂੰ। ਪੁੱਤ ਜੱਟ ਦਾ ਪਾਲੇ ਬਈ ਜਦ ਵਾਢਾ ਕਿੱਲਿਆਂ ਨੂੰ, ਪੁੱਤ ਜੱਟ ਦਾ ਪਾਲੇ ਬਈ ਜਦ ਵਾਢਾ ਕਿੱਲਿਆਂ ਨੂੰ। ਬਾਪੂ ਗਿਣਦਾ ਫਿਰੇ ਛਿਆੜ ਵੀ ਓਰੇ ਓਰੇ ਦਾ। ਓ ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ। ਓ ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ। ਓ ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ। ਹੋ ਯਾਦ ਕੌਰੇ ਨੂੰ ਕਰਕੇ ਪਿੰਡ ਦੀਆਂ ਗਲੀਆਂ ਰੋਣਗੀਆਂ। ਯਾਦ ਕੌਰੇ ਨੂੰ ਕਰਕੇ ਪਿੰਡ ਦੀਆਂ ਗਲੀਆਂ ਰੋਣਗੀਆਂ। ਨਹੀਂ ਸੱਜਣ ਨਜ਼ਰ ਮਿਲਾਉਂਦੇ ਕੋਈ ਤਾਂ ਕਮੀਆਂ ਹੋਣਗੀਆਂ। ਨਹੀਂ ਸੱਜਣ ਨਜ਼ਰ ਮਿਲਾਉਂਦੇ ਕੋਈ ਤਾਂ ਕਮੀਆਂ ਹੋਣਗੀਆਂ। ਰੋਗੀ ਬੰਦਾ ਹੁੰਦਾ ਪਰਾਹੁਣਾ ਦਿਨ ਹੀ ਥੋੜ੍ਹੇ ਦਾ। ਰੋਗੀ ਬੰਦਾ ਹੁੰਦਾ ਪਰਾਹੁਣਾ ਦਿਨ ਹੀ ਥੋੜ੍ਹੇ ਦਾ। ਹੋ ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ। ਹੋ ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ। ਹੋ ਵੈਦਾਂ ਕੋਲੇ ਇਲਾਜ ਨੀ ਦਿਲ ਨੂੰ ਲੱਗੇ ਝੋਰੇ ਦਾ।
ਸਿਰਾ ਕਰਾਤਾ, ਚਿੱਤ ਖੁਸ਼ ਕਰਤਾ। ਤੇ ਇਹ ਮੰਨ ਲਓ ਵੀ ਮੂੰਹ ਜ਼ਬਾਨੀ ਵੀ ਗਾਉਣਾ ਸਾਰਾ?
ਹਾਂਜੀ, ਐਂ ਹੀ ਗਾਉਣਾ ਮੈਂ ਤਾਂ।
ਠੀਕ ਆ, ਸਾਰਾ ਮੂੰਹ ਜ਼ਬਾਨੀ ਵੀ ਗਾਉਣਾ ਫਿਰ?
ਹਾਂਜੀ।
ਠੀਕ ਆ, ਤੇ ਹੋਰ ਕੀ ਕੁਛ ਫਿਰ ਲਿਖਿਆ ਵਾ? ਲਿਖਿਆ ਸਮਝ ਕੇ ਸੋਚਿਆ ਦਿਮਾਗ ਦੇ ਵਿੱਚ ਕੀ ਸੋਚਿਆ ਹੋਇਆ ਵਾ? ਹੋਰ ਕਿੰਨੇ ਕੁ ਗਾਣੇ ਭਰੇ ਹੋਏ ਆ ਇਹ?
ਬਸ ਇਹਦਾ ਕਾਲਾ ਹੀ ਹੋਇਆ ਪਿਆ ਢਿੱਡ।
ਅੱਛਾ, ਅਗਲਾ ਕਹਿੰਦਾ ਕਾਪੀ ਕਾਲੀ ਹੋਈ ਆ ਇਹਦਾ। ਅੱਛਾ ਵੀ।
ਸਾਡਾ ਢਿੱਡ ਹੀ ਕਾਲਾ ਹੋਇਆ ਪਿਆ ਸਾਰਾ।
ਇਹ ਜਦੋਂ ਮੰਨ ਲਓ ਵੀ ਇਹ ਜਿਹੜਾ ਤੂੰ ਗਾਣਾ ਸੁਣਾਇਆ ਵਾ, ਹਾਂਜੀ। ਇਹ ਜਦੋਂ ਮੰਨ ਲਓ ਵੀ ਉਹ ਕਰਦੇ ਆ ਵੀ ਬਣਾਉਂਦੇ ਆ ਗਾਣਾ ਦੋ ਟੱਪਿਆਂ ਦਾ, ਚਾਰ ਟੱਪਿਆਂ ਦਾ, ਉਦੋਂ ਫਿਰ ਕੱਲਾ ਬਹਿ ਕੇ ਬਣਾਉਣਾ ਤੇ ਕਿਵੇਂ ਬਣਾਉਣਾ ਵਾ?
ਕੱਲਾ ਬਹਿ ਕੇ ਬਣਾਉਣਾ ਜੀ ਮੈਂ।
ਅੱਛਾ।
ਹਾਂਜੀ।